2 ਜੁਲਾਈ ਨੂੰ ਪਿੰਡ ਕੁਲਪੁਰ, ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਨਾਮ ਦੇ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ ਨਵਾਂਸ਼ਹਿਰ ਪੁਲਿਸ ਦੀਆਂ ਜੁਆਇੰਟ ਟੀਮਸ ਨੇ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਦੋਸ਼ੀਆਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਸੀ। ਉਹਦੇ ਵਿੱਚ ਇੱਕ ਦੋਸ਼ੀ ਕਰਨ ਗੰਗੜ, ਜਿਹਨੂੰ ਕਿ ਰਿਮਾਂਡ ਦੇ ਉੱਤੇ ਲਿਆ ਗਿਆ ਸੀ ਤੇ ਉਹਦੀ ਪੁੱਛਗਿੱਛ ਦੇ ਵਿੱਚ ਆਇਆ ਸੀ ਕਿ ਉਹਨੇ ਇੱਥੇ ਵੈਪਨ ਜਿਹੜਾ ਹੈਗਾ ਛੁਪਾ ਕੇ ਰੱਖਿਆ। ਜਦੋਂ ਸਾਡੀ ਪੁਲਿਸ ਪਾਰਟੀ ਉਹ ਵੈਪਨ ਰਿਕਵਰ ਕਰਨ ਲਈ ਲੈ ਕੇ ਆਈ ਤਾਂ ਉਹਨੇ ਜਿਹੜਾ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਇੱਕ ਜਿਹੜਾ ਉਹਦੇ ਵੱਲੋਂ ਫਾਇਰ ਜਿਹੜਾ ਹੈਗਾ ਉਹ ਅਫੀਸ਼ੀਅਲ ਗੱਡੀ ਹੈਗੀ ਐਸਐਚਓ ਦੀ, ਉਸ ਦੇ ਉੱਤੇ ਲੱਗਿਆ। ਜਦੋਂ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਫਾਇਰ ਕੀਤਾ ਤਾਂ ਉਹਦੀ ਲੈਗ ਇੰਜਰੀ ਹੋਈ।
ਨਵਾਂਸ਼ਹਿਰ ਪੁਲਿਸ ਵੱਲੋਂ ਪਿਛਲੇ ਦਿਨੀਂ ਪੁੱਛਗਿੱਛ ਲਈ ਲਿਆਂਦੇ ਗਏ ਗੈਂਗਸਟਰਾਂ ਨੂੰ ਜਦੋਂ ਬਲਾਚੌਰ ਦੇ ਬੇਟ ਏਰੀਏ ਵਿੱਚ ਹਥਿਆਰਾਂ ਦੀ ਰਿਕਵਰੀ ਲਈ ਲਿਆਂਦਾ ਗਿਆ ਸੀ, ਜਿਸ ਵਕਤ ਹਥਿਆਰ ਰਿਕਵਰ ਕਰਨ ਲਈ ਗੈਂਗਸਟਰ ਨੂੰ ਉਤਾਰਿਆ ਗਿਆ ਤਾਂ ਉਸਨੇ ਪੁਲਿਸ ਪਾਰਟੀ ਤੇ ਫਾਇਰ ਕੱਢਿਆ ਤਾਂ ਪੁਲਿਸ ਵੱਲੋਂ ਇਸ ਗੈਂਗਸਟਰ ਨੂੰ ਦਬੋਚ ਲਿਆ ਤੇ ਜਵਾਬੀ ਕਾਰਵਾਈ ਵਿੱਚ ਇਸ ਗੈਂਗਸਟਰ ਦੇ ਪੈਰ ਵਿੱਚ ਗੋਲੀ ਲੱਗੀ। ਹੁਣ ਤੱਕ ਨਵਾਂਸ਼ਹਿਰ ਪੁਲਿਸ ਨਾਲ ਔੜ, ਕਟਾਰੀਆਂ, ਮੁੰਨਾ ਪਿੰਡ ਅਤੇ ਬਲਾਚੌਰ ਦੇ ਬੇਟ ਏਰੀਏ ਵਿੱਚ ਮੁਕਾਬਲੇ ਹੋ ਚੁੱਕੇ ਹਨ।
ਮਾਣਯੋਗ ਡੀਜੀਪੀ punjab ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਨਵਾਂਸ਼ਹਿਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। 2 ਜੁਲਾਈ ਨੂੰ ਪਿੰਡ ਕੁਲਪੁਰ, ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਨਾਮ ਦੇ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ ਨਵਾਂਸ਼ਹਿਰ ਪੁਲਿਸ ਦੀਆਂ ਜੁਆਇੰਟ ਟੀਮਸ ਨੇ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਦੋਸ਼ੀਆਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਸੀ। ਉਹਦੇ ਵਿੱਚ ਇੱਕ ਦੋਸ਼ੀ ਕਰਨ ਗੰਗੜ, ਜਿਹਨੂੰ ਕਿ ਰਿਮਾਂਡ ਦੇ ਉੱਤੇ ਲਿਆ ਗਿਆ ਸੀ ਤੇ ਉਹਦੀ ਪੁੱਛਗਿੱਛ ਦੇ ਵਿੱਚ ਆਇਆ ਸੀ ਕਿ ਉਹਨੇ ਇੱਥੇ ਵੈਪਨ ਜਿਹੜਾ ਹੈਗਾ ਛੁਪਾ ਕੇ ਰੱਖਿਆ। ਜਦੋਂ ਸਾਡੀ ਪੁਲਿਸ ਪਾਰਟੀ ਉਹ ਵੈਪਨ ਰਿਕਵਰ ਕਰਨ ਲਈ ਲੈ ਕੇ ਆਈ ਤਾਂ ਉਹਨੇ ਜਿਹੜਾ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਇੱਕ ਜਿਹੜਾ ਉਹਦੇ ਵੱਲੋਂ ਫਾਇਰ ਜਿਹੜਾ ਹੈਗਾ ਉਹ ਅਫੀਸ਼ੀਅਲ ਗੱਡੀ ਹੈਗੀ ਐਸਐਚਓ ਦੀ, ਉਸ ਦੇ ਉੱਤੇ ਲੱਗਿਆ। ਜਦੋਂ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਫਾਇਰ ਕੀਤਾ ਤਾਂ ਉਹਦੀ ਲੈਗ ਇੰਜਰੀ ਹੋਈ ਹੈਗੀ।
ਕਿਹੜੇ ਪੈਰ ਚ ਲੱਗਿਆ ਸਰ?
ਰਾਈਟ ਲੈਗ ਦੇ ਵਿੱਚ ਉਹਨੂੰ ਇੰਜਰੀ ਹੋਈ ਹੈ। ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਮੈਡੀਕਲ ਸਹਾਇਤਾ ਦੇ ਲਈ ਪਹੁੰਚਾਇਆ ਗਿਆ ਹੈਗਾ। ਤੇ ਮੈਂ ਦੱਸਣਾ ਚਾਹਾਂਗਾ, ਇਹ ਜਿਹੜਾ ਦੋਸ਼ੀ ਇੰਜਰਡ ਹੋਇਆ ਹੈਗਾ, ਇਸ ਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਇਰਾਦਾ ਕਤਲ ਦੇ ਤੇ ਆਰਮਜ਼ ਐਕਟ ਦੇ ਉੱਤੇ। ਤੇ ਅਸੀਂ ਅੱਗੇ ਦੀ ਜਿਹੜੀ ਹੈ, ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ, ਜਿਹੜਾ ਕਤਲ ਦਾ ਕੇਸ ਹੋਇਆ, ਇਹਦੇ ਵਿੱਚ ਇੱਕ ਹੋਰ ਦੋਸ਼ੀ ਹੈਗਾ ਜੈਂਕੀ, ਜਿਹੜਾ ਮੌਕੇ ਤੇ ਪ੍ਰੈਜ਼ੈਂਟ ਸੀਗਾ, ਉਹਨੂੰ ਵੀ ਅਸੀਂ ਅਰੈਸਟ ਕਰ ਲਿਆ।
हाँ, कुल कितनी गोली चली सर इसमें?
ਹਾਂਜੀ?
कुल गोली कितनी चली दोनों ਪਾਸੇ से?
ਦੋਨੋਂ ਪਾਸੇ ਦੋ ਦੋ ਫਾਇਰ ਹੋਏ ਜੀ। ਤੇ ਜਿਹੜਾ ਉਹਦਾ ਇੱਕ ਸਾਡਾ ਪੁਲਿਸ ਪਾਰਟੀ ਦਾ ਇੱਕ ਫਾਇਰ ਹੈ, ਉਹਦੇ ਨਾਲ ਉਹਦੀ ਲੈਗ ਇੰਜਰੀ ਹੋਈ।
ਸਰ, ਇੱਕ ਗੱਲ ਬੜੀ ਹੈਰਾਨ ਕਰਨ ਵਾਲੀ ਹੈ, ਥੋੜੇ ਟਾਈਮ 'ਚ ਹੀ ਦੋ ਤਿੰਨ ਤਰ੍ਹਾਂ ਦੇ ਇੱਦਾਂ ਦੇ ਮਾਮਲੇ ਸਾਹਮਣੇ ਆਏ ਆ ਕਿ ਦੋਸ਼ੀ ਨੂੰ ਪੁਲਿਸ ਰਿਕਵਰੀ ਲਈ ਲੈ ਕੇ ਆਉਂਦੀ ਹੈ ਤੇ ਦੋਸ਼ੀ ਫੁਰਤੀ ਦਿਖਾਉਂਦਾ, ਚਲਾਕੀ ਦਿਖਾਉਂਦਾ, ਫਾਇਰ ਕਰ ਦਿੰਦਾ। ਇੱਥੇ ਤੁਸੀਂ ਕਮੀ ਕੀ ਦੇਖਦੇ ਹੋ ਜੀ?
ਇਹਦੇ 'ਚ ਦੇਖੋ ਜੀ, ਇਹਦੇ 'ਚ ਇਹ ਹੈਗਾ ਕਿ ਜਿਹੜਾ ਜਿੱਥੇ ਦੋਸ਼ੀ ਫਾਇਰ ਕਰਦਾ ਉਹ ਹਾਈਲਾਈਟ ਹੋ ਜਾਂਦਾ। ਇਹ ਨਹੀਂ ਕਿ ਹੋਰ ਰਿਕਵਰੀਜ਼ ਹੋ ਨਹੀਂ ਰਹੀਆਂ। ਜਿਹੜੀਆਂ ਹੋਰ ਰਿਕਵਰੀਜ਼ ਹੁੰਦੀਆਂ, ਸਾਡੇ ਬੜੇ ਕੇਸਸ 'ਚ ਰਿਕਵਰੀ ਹੋ ਰਹੀਆਂ, ਬਹੁਤ ਪਾਸੇ ਹੁੰਦੀਆਂ, ਬਟ ਉਹ ਹਾਈਲਾਈਟ ਨਹੀਂ ਹੁੰਦਾ ਹੈ।
ਜੀ।
क्या क्या ਰਿਕਵਰੀ ਹੋਈ ਸਰ ਹਲੇ?
ਇਹਦੇ ਵਿੱਚ ਜਿਹੜਾ ਵੈਪਨ ਹੈਗਾ, ਇੱਕ 32 ਬੋਰ ਦਾ ਵੈਪਨ ਹੈਗਾ ਤੇ ਉਹਨੂੰ ਅਸੀਂ ਚੈੱਕ ਕਰਾਂਗੇ ਫੋਰੈਂਸਿਕ ਤੋਂ ਬੁਲਾ ਕੇ ਕਿ ਉਹਦੇ 'ਚ ਕਿੰਨੇ ਜਿਹੜੇ ਲਾਈਵ ਰਾਉਂਡਸ ਹੈਗੇ, ਉਹ ਸਾਰੀ ਸਾਡੀ ਰਿਕਵਰੀ।
कारतूस कितने?
ਕਾਰਤੂਸ ਮਿਲਿਆ ਸਰ ਸਾਥ में ਕੋਈ?
ਇੱਕ ਖਾਲੀ ਖੋਲ ਹੈਗਾ, ਬਾਕੀ ਉਹ ਵੈਪਨਸ ਚੈੱਕ ਕਰਾਂਗੇ ਕਿੰਨੇ ਲਾਈਵ ਰਾਉਂਡਸ ਚ ਹੈਗੇ।
ਇਹ ਪਿਸਟਲ ਸੀਗਾ ਸਰ?
ਹਾਂਜੀ ਹਾਂ, 32
ਪਿਸਟਲ में कितने गोली ਸੀਗੇ ਸਰ उसमें? ਲੋਡਡ ਜਿਹੜਾ ਮੈਗਜ਼ੀਨ ਚੈੱਕ ਕਰੋ, 6-7 ਗੋਲੀ ਤਾਂ ਹੁੰਦੀ ਹੈ ਸਰ ਨਾ?
ਹਾਂਜੀ, ਮੈਂ ਤੁਹਾਨੂੰ ਦੱਸ ਰਿਹਾ ਨਾ, ਉਹ ਐਵੀਡੈਂਸ ਹੈਗਾ, ਸਾਹਮਣੇ ਹੀ ਪਿਆ। ਅਸੀਂ ਉਹਨੂੰ ਚੈੱਕ ਕਰਾਵਾਂਗੇ ਬਿਲਕੁਲ ਕਿ ਕਿੰਨੀਆਂ ਉਹ ਚ ਲਾਈਵ ਰਾਉਂਡਸ ਹੈ, ਜਿੰਨੇ ਉਹ ਤੋਂ ਫਾਇਰ ਹੋਏ ਅਸੀਂ ਤੁਹਾਨੂੰ ਆਲਰੇਡੀ ਬਰੀਫ ਬਿਲਕੁਲ ਜੀ, ਇੱਕ ਜਿਹੜਾ ਉਹਦੇ ਵੱਲੋਂ ਫਾਇਰ ਕੀਤਾ ਗਿਆ ਸੀ, ਉਹ ਇੱਕ ਸਰਕਾਰੀ ਗੱਡੀ ਦੇ ਉੱਤੇ ਲੱਗਿਆ ਹੈ।
ਸਰਕਾਰੀ ਗੱਡੀ ਤੇ ਵੀ ਕੋਈ ਗੋਲੀ ਵੱਜੀ ਹੈ ਜੀ? ਜੀ, ਕੋਈ ਪੁਲਿਸ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ ਜੀ?
ਨਹੀਂ ਜੀ ਨਹੀਂ, ਪੁਲਿਸ ਮੁਲਾਜ਼ਮ ਦਾ ਬਚਾਅ ਹੋ ਗਿਆ, ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਜ਼ਖਮੀ ਨਹੀਂ ਹੋਇਆ।
और भी कोई बरामदगी करनी सर? ਦੂਜੇ ਜਿਹੜੇ ਬੰਦੇ और ਵੀ ਨੇ ਚੈਂਕੀ ਚ ਲਿਆਏ ਤੁਸੀਂ?
ਬਿਲਕੁਲ ਜੀ ਬਿਲਕੁਲ, ਜੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਕੋਈ ਆਏਗਾ ਕਿ ਇਹਨਾਂ ਨੇ ਕਿਤੇ ਵੈਪਨ ਰੱਖਿਆ ਜਾਂ ਹੋਰ ਕੋਈ ਗੱਲਬਾਤ ਹੈ, ਤਾਂ ਅਸੀਂ ਬਿਲਕੁਲ ਉਹਦੀ ਬਰਾਮਦਗੀ ਕਰਾਵਾਂਗੇ।
ਜੀ ਸਰ, ਸ਼ਹਿਰ ਦੀ ਸੁਰੱਖਿਆ ਲਈ ਜੇ ਗੱਲ ਕਰੀ, ਕਿਉਂਕਿ ਲੋਕਾਂ 'ਚ ਕਈ ਵੇਲੇ ਡਰ ਦਾ ਮਾਹੌਲ ਬਣ ਜਾਂਦਾ। ਲਾਸਟ ਟਾਈਮ ਵੀ ਤੁਸੀਂ ਕਿਹਾ ਸੀ ਪੁਲਿਸ ਸਕਸ਼ਮ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਮੈਸੇਜ ਚੱਲ ਜਾਂਦਾ, ਨੈਗੇਟਿਵਿਟੀ ਹੋ ਜਾਂਦੀ ਹੈ, ਉਹਦੇ ਲਈ ਕੀ ਕਹੋਗੇ ਜੀ?
ਮੈਂ ਦੇਖੋ ਜੀ, ਇੱਕ ਤਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਜਿੰਨਾ ਵੀ ਆਪਣਾ ਯੂਥ ਹੈਗਾ, ਮੈਂ ਉਹਨੂੰ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਬਾਹਰ ਬੈਠੇ ਹੈਗੇ ਆ, ਇੱਥੇ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਲਾਲਚ ਦੇ ਕੇ ਇਹਨਾਂ ਤੋਂ ਇਹ ਕ੍ਰਾਈਮ ਕਰਵਾਉਂਦੇ ਆ, ਤਾਂ ਇਹਨਾਂ ਦੀ ਗੱਲਾਂ ਤੇ ਬਹਿਕਾਵੇ ਦੇ ਵਿੱਚ ਨਾ ਆਓ। ਇਹ ਆਪ ਤਾਂ ਆਰਾਮ ਨਾਲ ਬਾਹਰ ਬੈਠੇ ਆ, ਬਟ ਜਿਹੜਾ ਸਾਡਾ ਇੱਥੇ ਦਾ ਯੂਥ ਹੈ, ਉਹਨੂੰ ਭੁਗਤਣਾ ਪੈਂਦਾ, ਉਹਨੂੰ ਜੇਲ੍ਹਾਂ ਦੇ ਵਿੱਚ ਜਾਣਾ ਪੈਂਦਾ। ਤੇ ਦੂਜੀ ਜਿਹੜੀ ਸਾਡੀ ਆਮ ਪਬਲਿਕ ਹੈਗੀ ਹੈ, ਮੈਂ ਉਹਨੂੰ ਕਹਿਣਾ ਚਾਹੁੰਦਾ ਹੈਗਾ ਕਿ ਜਿਹੜੀ ਸਾਡੀ ਪੁਲਿਸ ਹੈ, ਉਹ ਪੂਰੀ ਤਰ੍ਹਾਂ ਮੁਸਤੈਦ ਹੈਗੀ ਹੈ। ਕਿਸੇ ਨੂੰ ਵੀ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ। ਜੇ ਕਿਸੇ ਦੇ ਧਿਆਨ 'ਚ ਵੀ ਕੋਈ ਇਦਾਂ ਦੀ ਐਕਟੀਵਿਟੀ ਆਂਦੀ ਹੈ ਜਾਂ ਬਾਹਰੋਂ ਕੋਈ ਥ੍ਰੈਟ ਕਾਲ ਆਂਦੀ ਹੈ ਜਾਂ ਕੋਈ ਹੋਰ ਫੋਰਸ ਕਰ ਰਿਹਾ, ਤਾਂ ਉਹ ਪੁਲਿਸ ਨੂੰ ਤੁਸੀਂ ਉਸੇ ਵੇਲੇ ਇਨਫੋਰਮ ਕਰੋ।
ਸਰ, ਰਿਕਵਰੀ के दौरान ਸਰ ਇਸ ਤਰ੍ਹਾਂ ਘਟਨਾ ਕਿਉਂ ਵਾਪਰਦੀ ਹੈ ਸਰ?
ਮੈਂ ਜਿੱਦਾਂ ਹੁਣ ਪਹਿਲਾਂ ਵੀ ਪੱਤਰਕਾਰ ਸਾਹਿਬ ਨੇ ਪੁੱਛਿਆ, ਮੈਂ ਇਹੀ ਦੱਸ ਰਿਹਾ ਜੀ, ਇਹ ਸਿਰਫ ਉਹੀ ਹਾਈਲਾਈਟ ਹੁੰਦਾ ਹੈਗਾ ਜਿੱਥੇ ਕਿਤੇ ਐਦਾਂ ਰਿਕਵਰੀ ਵੇਲੇ ਹੋ ਜੇ, ਅਦਰਵਾਈਜ਼ ਬਹੁਤ ਜਗ੍ਹਾ ਤੇ ਹੋਰ ਵੀ ਰਿਕਵਰੀ ਹੋ ਰਹੀ ਹੈਗੀ, ਤਾਂ ਉਹ ਰਿਕਵਰੀ ਠੀਕ ਹੋ ਜਾਂਦੀ ਹੈ।
लेकिन एनकाउंटर नहीं हो रहा है सर उस जगह ना?
ਹਾਂਜੀ।
ਉੱਥੇ ਐਨਕਾਊਂਟਰ ਨਹੀਂ ਹੁੰਦਾ।
ਤਾਂ ਹੀ ਉਹ ਹਾਈਲਾਈਟ ਨਹੀਂ ਹੋ ਰਿਹਾ ਨਾ, ਮੈਂ ਤੁਹਾਨੂੰ ਉਹੀ ਗੱਲ ਦੱਸੀ।
ਚਲੋ ਠੀਕ ਹੈ ਸਰ, thank you. Okay.